ਕਈ।
ਝਾੜ ਇਹਦਾ ਬਈ ਵੱਧ ਆਉਣ ਦੀ ਉਮੀਦ ਹੈ। ਇਹਦੀ ਮੱਖੀ ਦੇ ਵਿੱਚ ਦਾਣੇ ਵੱਧ ਲੱਗ ਰਹੇ ਨੇ, ਦਾਣੇ ਦੀ ਮਟਾਈ ਹੈ ਇਹਦੀ ਤੇ ਮੱਖੀ ਦੇ ਵਿੱਚ ਦਾਣੇ ਮੀਡੀਅਮ ਆ।
ਠੀਕ ਹੈ। ਠੀਕ ਹੈ।
ਇਹਨੂੰ ਮੈਂ ਪਾਣੀ ਤੇਜ਼ ਹਵਾ ਦੇ ਵਿੱਚ ਲੱਗਿਆ ਹੋਇਆ।
ਠੀਕ ਹੈ।
ਹਾਂ, ਕਿਤੋਂ ਵੀ ਇਹਦੀ ਜੋਲ ਕੋਈ ਡਿੱਗੀ, ਇਹਦੇ ਦਾਣਿਆਂ ਦੀ ਗਿਣਤੀ ਬਈ ਵੱਧ ਆ ਉਹਨਾਂ ਨੂੰ।
ਠੀਕ ਹੈ।
ਹਾਂ, ਆਪਣੇ ਜਿਹੜੇ ਸਤਾਸੀ ਤੇ ਦੋ ਸੌ ਬਾਈ ਨੂੰ ਦਾਣਿਆਂ ਦੀ ਗਿਣਤੀ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਆਪਣੇ ਆਪਾਂ ਪਿੰਡੋਂ ਵੀਡੀਓ ਬਣਾ ਰਹੇ ਹਾਂਗੇ, ਤੇ ਜਿਹੜੀ ਵੈਰਾਈਟੀ ਦਾ ਪਿਛਲੇ ਵਾਰ ਬਹੁਤ ਜ਼ਿਆਦਾ ਰੌਲਾ ਪਿਆ ਸੀਗਾ ਹਨਾ, ਬੀ ਵਾਸਤੇ ਲਾਈਨਾਂ ਦੇ ਵਿੱਚ ਲੱਗ ਕੇ ਲੈ ਕੇ ਆਏ ਸੀਗੇ ਅੱਠ ਸੌ ਛੱਬੀ ਵੈਰਾਈਟੀ, ਤੇ ਬਾਈ ਹੋਰੀ ਵੀ ਲੈ ਕੇ ਆਏ, ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ।
ਸਤਿ ਸ਼੍ਰੀ ਅਕਾਲ।
ਤੇ ਆਪਾਂ ਅੱਜ ਅੱਠ ਸੌ ਛੱਬੀ ਬਾਰੇ ਬਾਈ ਨੂੰ ਪੁੱਛਦੇ ਆ ਵੀ ਕੀ ਰਿਜ਼ਲਟ ਰਿਹਾ ਤੇ ਝਾੜ ਆ ਜਿਹੜਾ ਆਪਾਂ ਨੂੰ ਥੋੜੇ ਦਿਨਾਂ ਤੱਕ ਇਹਦਾ ਪਤਾ ਲੱਗ ਜਾਊਗਾ। ਤੇ ਬਾਈ ਨੇ ਪਹਿਲੀ ਗੱਲ ਮੈਂ ਇਹੀ ਗੱਲ ਕਰਾਂਗਾ, ਬਾਈ ਨੇ ਇੱਕ ਆਪਦਾ ਜਿਵੇਂ ਕਹਿੰਦੇ ਨੇ ਕੰਮ ਆ ਜਿਹੜਾ ਉਹ ਸਟਾਰਟ ਕਰਿਆ ਹੈਗਾ, ਬੀਜ ਦਾ ਕੰਮ ਸਟਾਰਟ ਕਰਿਆ। ਜਿਵੇਂ ਇਹਨਾਂ ਕੋਲ ਪਿਛਲੀ ਵਾਰ ਕਣਕ ਦੀ ਵੈਰਾਈਟੀ ਸੀ, ਥੋੜੀ ਜਿਹੀ ਸੇਲ ਕਰੀ ਸੀਗੀ, ਤੇ ਪਿਛਲੀ ਵਾਰ ਇਹਨਾਂ ਨੇ ਅਠਾਰਾਂ ਸੌ ਅਠਾਰਾਂ ਸੰਤਾਲੀ ਦੀ ਵੈਰਾਈਟੀ ਹੈ ਜਿਹੜੀ ਤਿਆਰ ਕਰੀ ਹੈ ਜੀਰੀ ਦੀ, ਤੇ ਇਸ ਵਾਰ ਇਹ ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ ਵੈਰਾਈਟੀ ਤਿਆਰ ਕਰ ਰਹੇ ਨੇਗੇ ਕਣਕ ਦੀ ਬੀਜ ਨੂੰ ਸੇਲ ਕਰਨ ਵਾਸਤੇ।
ਹੂੰ।
ਤੇ ਮੇਰਾ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਆਪਾਂ ਜਦੋਂ ਆਪਣੇ ਨੌਜਵਾਨ ਭਰਾ ਬਾਹਰ ਕੰਮ ਕਰਦੇ ਨੇਗੇ ਕੈਨੇਡਾ, ਅਮਰੀਕਾ ਜਾਂ ਬਾਹਰਲੇ ਦੇਸ਼ਾਂ 'ਚ, ਆਪਾਂ ਉਹਨਾਂ ਦੀਆਂ ਵੀਡੀਓ ਸ਼ੇਅਰ ਕਰਦੇ ਹਾਂ। ਤੇ ਬਾਈ ਆਪਣੇ ਪਿੰਡ ਦੇ ਵਿੱਚੋਂ ਇੱਕ ਛੋਟਾ ਜਿਹਾ ਕੰਮ ਆ ਜਿਹੜਾ ਉਹ ਆਪਣਾ ਸਟਾਰਟ ਕਰਨ ਲਈ ਜਾ ਰਿਹਾ ਹੈਗਾ, ਇੱਕ ਨਵੀਂ ਸੋਚ ਹੈ ਤੇ ਨਵੇਂ ਨੌਜਵਾਨਾਂ ਨੂੰ ਇੱਕ ਸੇਧ ਦੇਣ ਵਾਸਤੇ। ਆਜੋ ਆਪਾਂ ਪਹਿਲੀ ਗੱਲ ਆਪਾਂ ਅੱਠ ਸੌ ਛੱਬੀ ਤੇ ਗੱਲ ਕਰਨੀ ਆ ਵੀ ਇਹਦੇ ਵਿੱਚ ਕੀ ਇਹਨਾਂ ਨੇ ਮਤਲਬ ਕਿ ਇਹਦੇ 'ਚ ਵਖਰੇਵਾਂ ਕੀ ਪਾਇਆ ਗਾ, ਕੀ ਖਾਦ ਪਾਈ ਆ ਤੇ ਇਹਦਾ ਰਿਜ਼ਲਟ ਕਿਵੇਂ ਰਿਹਾ ਤੇ ਹੋਰ ਕਿਹੜੇ ਕਿਹੜੇ ਬੀਜ ਆ ਜਿਹੜੇ ਬਾਈ ਕੋਲੋਂ ਮਿਲ ਜਾਣਗੇ। ਆਜੋ ਦੋਸਤੋ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ।
ਤੇ ਪਹਿਲਾਂ ਆਪਾਂ ਅੱਠ ਸੌ ਛੱਬੀ ਦੀ ਵੀਡੀਓ ਪਾਈ ਸੀ ਆਪਾਂ ਬਿਜਾਈ ਦੇ ਸਮੇਂ, ਤੇ ਉਦੋਂ ਪਹਿਲਾਂ ਵੀਡੀਓ ਤੁਹਾਡੀ ਪਈ ਹੋਈ ਸੀ, ਤੁਸੀਂ ਲੈ ਕੇ ਕਿਵੇਂ ਆਏ ਸੀਗੇ?
ਹਾਂ ਹਾਂ ਭਾਈ। ਹਾਂ,
ਤੇ ਅੱਠ ਸੌ ਛੱਬੀ ਦਾ ਜਿਹੜੇ ਮਤਲਬ ਕਿ ਤੁਸੀਂ ਇਹਦੇ ਵਿੱਚ ਖਾਦ ਆ ਜਿਹੜੀ ਉਹ ਕਿੰਨੀ ਕੁ ਵਰਤੀ ਹੈਗੀ?
ਖਾਦ ਤਾਂ ਬਾਈ ਇਹਦੇ ਵਿੱਚ ਤਿੰਨ ਗੱਟੇ ਯੂਰੀਆ ਦੀ ਪਾਏ ਨੇ ਆਪਾਂ ਨੇ, ਸੇਮ ਉਹਦੇ ਵਾਂਗੂ।
ਠੀਕ ਹੈ। ਠੀਕ ਹੈ।
ਹਾਂ, ਤੇ ਇੱਕ ਡੀ ਏ ਪੀ ਦਾ ਗੱਟਾ ਤੇ ਤਿੰਨ ਬੈਗ ਯੂਰੀਆ ਦੇ।
ਠੀਕ ਹੈ। ਠੀਕ ਹੈ।
ਹੂੰ।
ਜਿਵੇਂ ਬਾਈ ਮੰਨ ਲਓ ਹਨਾ ਕੋਈ ਵੀ ਵੈਰਾਈਟੀ ਜਦੋਂ ਵਧੀਆ ਆਉਂਦੀ ਹੈਗੀ, ਵਧੀਆ ਝਾੜ ਦੱਸਦੇ ਨੇ ਉਹਦਾ, ਤੇ ਉਹਦੀ ਖੁਰਾਕ ਵੀ ਜਿਵੇਂ ਵੱਧ ਦੱਸੀ ਜਾਂਦੀ ਹੈਗੀ ਹਨਾ, ਵੀ ਤੁਸੀਂ ਨੇ ਇੱਕ ਨਾਰਮਲ ਖੁਰਾਕ ਤੇ?
ਹਾਂ, ਖੁਰਾਕ ਆਪਾਂ ਨਾਰਮਲੀ ਪਾਈ ਆ ਬਈ, ਆਪਾਂ ਡੋਡੀਆਂ ਖਾਦਾਂ ਨਹੀਂ ਇਹਨੂੰ ਪਾਈਆਂ।
ਠੀਕ ਹੈ। ਠੀਕ ਹੈ।
ਹਾਂ,
ਵੀ ਉਨੀ ਕੀ ਖੁਰਾਕ ਤੇ ਤਿਆਰ ਕਰੀ ਹੋਈ ਹੈਗੀ। ਤੇ ਕੀ ਇਹਦਾ ਸਫ਼ਰ ਕੀ ਰਿਹਾ, ਡਿੱਗਣ ਦਾ ਸਫ਼ਰ ਕੀ ਰਿਹਾ ਇਹਦਾ, ਪਾਣੀ ਦਾ ਸਫ਼ਰ ਕੀ ਰਿਹਾ ਇਹਦਾ, ਕੱਦ ਦਾ ਸਫ਼ਰ ਕੀ ਰਿਹਾ, ਕੀ ਲੱਗਦਾ ਹੈਗਾ ਤੁਹਾਨੂੰ ਦੂਜੀਆਂ ਕਣਕਾਂ ਨੂੰ?
ਕੱਦ ਬਾਈ ਇਹਦਾ ਮੀਡੀਅਮ ਆ। ਇਹਨੂੰ ਮੈਂ ਪਾਣੀ ਤੇਜ਼ ਹਵਾ ਦੇ ਵਿੱਚ ਲੱਗਿਆ ਹੋਇਆ।
ਠੀਕ ਹੈ।
ਹਾਂ, ਕਿਤੋਂ ਵੀ ਇਹਦੀ ਜੋਲ ਕੋਈ ਡਿੱਗੀ ਨਹੀਂ ਹੈਗੀ।
ਠੀਕ ਹੈ।
ਹਾਂ, ਕਰੈਕਟਰ ਬਹੁਤ ਵਧੀਆ ਵੈਰਾਈਟੀ ਦਾ, ਕੋਈ ਡਿੱਗਣ ਦੀ ਸਮੱਸਿਆ ਨਹੀਂ ਹੈਗੀ ਇਹਦੇ ਵਿੱਚ।
ਠੀਕ ਹੈ।
ਦਰਮਿਆਨੇ ਕੱਦ ਦੀ ਹੈ ਕੋਈ, ਹਾਂ, ਡਿੱਗਣ ਦੀ ਕੋਈ ਪ੍ਰੋਬਲਮ ਨਹੀਂ ਇਹਦੇ ਵਿੱਚ।
ਠੀਕ ਹੈ। ਵੀਡੀਓ ਕਰ ਰਹੇ ਖਾਸ ਕਰਕੇ ਉਹਨਾਂ ਭਰਾਵਾਂ ਲਈ ਕਰਕੇ ਜਿਸ ਨੂੰ ਐਤਕੀ ਬੀਜ ਨਹੀਂ ਮਿਲਿਆ ਅੱਠ ਸੌ ਛੱਬੀ ਦਾ।
ਕਿਉਂਕਿ ਕਿਸਾਨ ਵੀਰ ਖੇਤਾਂ ਦੇ ਵਖਰੇਵੇਂ ਨੇ, ਧਰਤੀ ਵੱਖੋ ਵੱਖਰੀ ਹੈ ਤੇ ਮਿੱਟੀ ਵੱਖੋ ਵੱਖਰੀ ਹੈ। ਤੇ ਕੁਛ ਕੁਛ ਕਿਸਾਨ ਵੀਰ ਅਗਲੀ ਵਾਰ ਜਿਹੜੀ ਅੱਠ ਸੌ ਛੱਬੀ ਲਾਉਣਾ ਚਾਹੁੰਦੇ ਨੇ, ਉਹ ਬਾਈ ਕੋਲੋਂ ਵੀ ਲੈ ਸਕਦੇ ਨੇ, ਹਨਾ। ਤੇ ਬਾਈ ਇੱਕ ਹੋਰ ਕਿਹੜਾ ਬੀਜ ਆਪਣੇ ਕੋਲੇ?
ਵੀ ਆਪਣੇ ਲਵੇ ਬਾਈ ਡੀ ਬੀ ਡਬਲਯੂ ਤਿੰਨ ਸੌ ਸਤਾਈ ਵੀ।
ਤਿੰਨ ਸੌ ਸਤਾਈ ਆ, ਉਹਦਾ ਕੀ ਫਰਕ ਹੈਗਾ?
ਹਾਂ, ਉਹ ਵੀ ਇਹਦੇ ਸੇਮ ਵਾਂਗੂ ਹੀ ਹੈ, ਅੱਠ ਸੌ ਛੱਬੀ ਦੇ ਇਹ ਸੇਮ ਵੈਰਾਈਟੀ ਨੇ।
ਠੀਕ ਹੈ। ਜਦੋਂ ਮਤਲਬ ਕਿ ਕਿਸਾਨ ਵੀਰ ਨੇ ਬਿਜਾਈ ਕਰਨੀ ਹੁੰਦੀ ਆ, ਮੰਨ ਲਓ ਹੁਣ ਤਾਂ ਆਪਾਂ ਕਣਕਾਂ ਪੱਕ ਗਈਆਂ, ਜਦੋਂ ਬਿਜਾਈ ਮਤਲਬ ਕਿ ਕੁਝ ਗੱਲਾਂ ਦਾ ਧਿਆਨ ਰੱਖਦਾ ਕਿਸਾਨ ਭਰਾ ਵੀ ਜਿਹੜੀ ਕਣਕ ਆ ਸਾਡੀ ਉਹ ਡਿੱਗੇ ਨਾ।
ਤਿੰਨ ਸੌ ਸਤਾਈ ਉਹਦਾ ਵੀ ਕਰੈਕਟਰ ਇਹੀ ਹੈ, ਉਹ ਵੀ ਨਹੀਂ ਡਿੱਗਦੀ ਹੈਗੀ, ਉਹ ਵੀ ਐਂ ਖੜੀ ਹੈ।
ਤਿੰਨ ਠੀਕ ਹੈ, ਠੀਕ ਹੈ, ਠੀਕ ਹੈ,
ਉਹਦਾ ਵੀ ਪਾਣੀ ਆਪਾਂ ਨੇ ਲਾਇਆ ਹੋਇਆ, ਕੋਈ ਕਿਤੇ ਵੀ ਨਹੀਂ ਡੱਕਾ ਡਿੱਗਿਆ।
ਕਈ
ਝਾੜ ਇਹਦਾ ਬਈ ਵੱਧ ਆਉਣ ਦੀ ਉਮੀਦ ਹੈ, ਇਹਦੇ ਮੱਖੀ ਦੇ ਵਿੱਚ ਦਾਣੇ ਵੱਧ ਲੱਗ ਰਹੇ ਨੇ, ਦਾਣੇ ਦੀ ਮਟਾਈ ਹੈ ਇਹਦੀ, ਤੇ ਮੱਖੀ ਦੇ ਵਿੱਚ ਦਾਣੇ ਆਪਣੀ ਸਤਾਸੀ ਦੇ ਦੋ ਸੌ ਬਾਈ ਨੂੰ ਦਾਣੇ ਵੱਧ ਨੇ ਇਹਦੇ ਵਿੱਚ।
ਠੀਕ ਹੈ, ਠੀਕ ਹੈ, ਠੀਕ ਹੈ। ਤਿੰਨ ਸੌ ਤਿੰਨ ਨਾਲੋਂ ਵੀ ਜ਼ਿਆਦਾ ਜਿਹੜਾ ਇਹਦਾ।
ਹਾਂ, ਇਹਦੇ ਮੱਖੀਆਂ 'ਚ ਦਾਣੇ ਵੱਧ ਨੇ ਸਾਰੀਆਂ ਵੈਰਾਈਟੀਆਂ ਨੂੰ, ਤਾਂਹੀਓ ਉਹਦਾ ਝਾੜ ਆਉਣ ਦੀ ਉਮੀਦ ਹੈਗੀ ਹੈ।
ਠੀਕ ਹੈ, ਤਾਂ ਕਰਕੇ ਵੀ ਇਹਦਾ। ਠੀਕ ਹੈ, ਉਮੀਦ ਹੈਗੀ ਹੈਗੀ ਵੀ ਜਿਸ ਹਿਸਾਬ ਨਾਲ ਕਿਸਾਨ ਵੀਰਾਂ ਨੇ ਅੱਠ ਸੌ ਛੱਬੀ ਉਹਦੇ ਖੇਤ ਚ ਲਾਈ ਤੀਗੀ, ਕਿਉਂਕਿ ਵੀ ਉਸ ਹਿਸਾਬ ਨਾਲ ਵੀ ਝਾੜ ਆਉਣ ਦੀ ਉਮੀਦ ਹੈ ਇਸ ਵਾਰ।
ਹੂੰ ਹੈ ਇਹਦੇ ਦਾਣਿਆਂ ਦੀ ਗਿਣਤੀ ਬਾਈ ਵੱਧ ਆ ਉਹਨਾਂ ਨੂੰ।
ਠੀਕ ਹੈ,
ਹਾਂ, ਆਪਣੇ ਜਿਹੜੇ ਸਤਾਸੀ ਦੇ ਦੋ ਸੌ ਬਾਈ ਨੂੰ ਦਾਣਿਆਂ ਦੀ ਗਿਣਤੀ ਵੱਧ ਹੈ ਇਹਦੀ, ਦਾਣੇ ਦੀ ਮਟਾਈ ਵੀ ਉਹਨਾਂ ਨੂੰ ਵੱਧ ਹੈ।
ਠੀਕ ਹੈ, ਅੱਛਾ, ਠੀਕ ਹੈ।
ਹਾਂ
ਤੇ ਤਾਂ ਕਰਕੇ ਇਹਦਾ ਝਾੜ ਆ ਜਿਹੜਾ ਵੱਧ ਆਉਣ ਦੀ ਸੰਭਾਵਨਾ ਹੈਗੀ।
ਹਾਂ,
ਤੇ ਤੁਹਾਡੇ ਖੇਤ ਚੋਂ ਤਕਰੀਬਨ ਕਣਕ ਦਾ ਕਿੰਨਾ ਕੁ ਝਾੜ ਰਹਿਣਾ ਹੈਗਾ?
ਝਾੜ ਇਹ ਕੀ ਇਹਦਾ ਇਹਦਾ ਸੱਠ ਮਣ ਤੋਂ ਪਲੱਸ ਚਾਹੀਦਾ ਝਾੜ ਬਾਈ।
ਹੂੰ, ਠੀਕ ਹੈ, ਇਹਦਾ ਮਤਲਬ ਕਿ ਸੱਠ ਮਣ ਤੋਂ ਪਲੱਸ ਝਾੜ।
ਹਾਂ,
ਬਾਕੀ ਮਤਲਬ ਕਿ ਤਿੰਨ ਸੌ ਤਿੰਨ, ਤਿੰਨ ਸੌ ਸਤਾਈ ਦਾ ਉਹਦਾ ਪਿਛਲੀ ਵਾਰ ਤੁਸੀਂ ਕਿਹੜੀਆਂ ਲਾਈਆਂ ਸੀ ਵੈਰਾਈਟੀਆਂ ਤੇ ਇਸ ਵਾਰ?
ਪਿਛਲੀ ਵਾਰ ਤਾਂ ਆਪਣੇ ਲਵੇ ਸਤਾਸੀ ਦੇ ਦੋ ਸੌ ਬਾਈ ਤਿੰਨ ਸੌ ਤਿੰਨ ਡੀ ਬੀ ਡਬਲਯੂ ਇਹੀ ਕਿਸਮਾਂ ਦੀ ਆਪਣੇ ਲਵੇ।
ਠੀਕ ਹੈ, ਠੀਕ ਹੈ।
ਹਾਂ, ਇਸ ਵਾਰ ਤਿੰਨ ਸੌ ਸਤਾਈ ਲਾਈ ਆਪਾਂ ਨੇ, ਉਹ ਵੀ ਆਪਾਂ ਯੂਨੀਵਰਸਿਟੀ ਤੋਂ ਲੈਤੀ ਦੀ, ਇਹ ਵੀ ਆਪਾਂ ਯੂਨੀਵਰਸਿਟੀ ਤੋਂ ਲਏ ਤੇ।
ਇਸ ਵਾਰ ਮਤਲਬ ਕਿ ਠੀਕ ਹੈ, ਠੀਕ ਹੈ। ਤੇ ਬਈ ਜੀਰੀ ਦਾ ਜਿਹੜਾ ਇਸ ਵਾਰ ਵੀ ਜਿਹੜਾ ਉਹ ਕਿਹੜਾ ਮਤਲਬ ਕਿ?
ਹਾਂ, ਜੀਰੀ ਦਾ ਆਪਾਂ ਬਈ ਉਹ ਪੂਸਾ ਯੂਨੀਵਰਸਿਟੀ ਨਵੀਂ ਦਿੱਲੀ ਤੋਂ ਲਿਆਏ ਤੇ ਆਪਾਂ।
ਠੀਕ ਹੈ, ਤੇ
ਹਾਂ, ਓਰੀਜਨਲ ਸੀਡ ਲਿਆਏ ਤੇ ਉੱਥੋਂ ਅਠਾਰਾਂ ਸੰਤਾਲੀ।
ਅਠਾਰਾਂ ਸੰਤਾਲੀ ਉਹਦਾ ਕੀ ਰਿਹਾ ਬਈ ਇਹ ਤੁਹਾਨੂੰ?
ਹਾਂ, ਉਹਦਾ ਬਾਈ ਬਹੁਤ ਵਧੀਆ ਵੈਰਾਈਟੀ ਆ, ਉਹ ਵੀ ਕਰੈਕਟਰ ਬਹੁਤ ਵਧੀਆ, ਕੋਈ ਸਰੇ ਸਪਰੇਅ ਦਾ ਨਹੀਂ ਖਰਚਾ ਉਹਤੇ, ਕੋਈ ਉਹਨੂੰ ਫੰਗੀਸਾਈਡ ਕਰਨ ਦੀ ਲੋੜ ਨਹੀਂ ਹੈਗੀ, ਕੋਈ ਉਹਦੇ ਵਿੱਚ ਝੰਡੇ ਰੋਗ ਦੀ ਪ੍ਰੋਬਲਮ ਨਹੀਂ ਹੈਗੀ, ਨਾ ਉਹਨੂੰ ਕੋਈ ਆਪਾਂ ਆਹ ਪੈਂਦਾ ਘੰਡੀ ਰੋਗ ਆ ਜਾਂਦਾ ਵੈਰਾਈਟੀਆਂ ਨੂੰ, ਉਹਦੀ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਬਹੁਤ ਸੋਹਣੀ ਵੈਰਾਈਟੀ ਆ, ਉਹ ਵੀ ਵਧੀਆ ਪਰਫਾਰਮ ਕਰਕੇ ਗਈ ਆ ਆਪਣੇ।
ਠੀਕ ਹੈ,
ਮੱਕੀ ਵਾਲੇ ਸਾਇਲੇਜ ਵਾਲੀ ਮੱਕੀ ਲਾਈ ਹੋਈ ਸੀ ਆਪਾਂ, ਉਹਦੇ ਵਿੱਚ ਲਾਈ ਤੀ ਵੈਰਾਈਟੀ, ਉਹ ਬਹੁਤ ਵਧੀਆ ਪਰਫਾਰਮ ਕਰਕੇ ਗਈ ਆ।
ਠੀਕ ਹੈ, ਠੀਕ ਹੈ।
ਹਾਂ
ਤੇ ਬੀ ਤੁਹਾਡੇ ਲਵੇ ਹੁਣ ਲਿਮਟਿਡ ਹੈਗਾ?
ਹਾਂ, ਲਿਮਟਡ ਹੀ ਵੀ ਆ ਬਾਈ ਉਹ ਆਪਣੇ ਲੈ ਗਏ ਤੇ।
ਠੀਕ ਹੈ, ਮਤਲਬ ਕਿ ਪਹਿਲੀ ਲੈ ਗਏ ਸੀ ਇਹ ਕਿਸਾਨ ਭਰਾ, ਥੋੜਾ ਮੋਟਾ ਹੈ ਵੀ ਮਤਲਬ ਕਿ ਜਿਹੜਾ ਕਿਸਾਨ ਭਰਾ ਲਾਉਣਾ ਚਾਹੁੰਦਾ ਹੈਗਾ।
ਹਾਂ
ਤੇ ਦੋਸਤੋ ਬਾਈ ਕੋਲੇ ਬੀ ਅਠਾਰਾਂ ਸੰਤਾਲੀ ਦਾ ਹੈਗਾ ਤੇ ਅੱਠ ਸੌ ਛੱਬੀ ਦਾ। ਜੇ ਕਿਸਾਨ ਭਰਾਵਾਂ ਨੂੰ ਇਹੀ ਆ ਵੀ ਜੇ ਤੁਸੀਂ ਹੁਣ ਬੁੱਕ ਕਰਾ ਸਕਦੇ ਹੋ ਤਾਂ ਹੁਣ ਕਰਾ ਲਓ, ਨਹੀਂ ਫਿਰ ਜਦੋਂ ਤੁਸੀਂ ਮਤਲਬ ਕਿ ਬੀਜ ਬਿਜਾਈ ਕਰਨੀ ਹੈ ਤਾਂ ਉਦੋਂ ਵੀ ਬੁੱਕ ਕਰਾ ਸਕਦੇ ਹੋਗੇ। ਤੇ ਬਾਈ ਨਾਲ ਕਰਿਓ ਸੰਪਰਕ। ਬਾਈ ਨੰਬਰ ਤੁਹਾਡਾ ਜ਼ਰੂਰ ਬੋਲ ਦਿਓ।
ਨੰਬਰ ਆਪਣਾ ਬਾਈ ਬਾਹਠ ਤਿੰਨ ਸੌ ਬਾਨਵੇਂ ਸੋਲਾਂ ਅੱਠ ਸੌ ਅਠਾਰਾਂ।
ਠੀਕ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੈਰਾਈਟੀਆਂ ਬਾਈ ਹੋਰੀ ਲੈ ਕੇ ਆਉਂਦੇ ਰਹਿਣਗੇ ਹਨਾ। ਤੇ ਜਿਵੇਂ ਬਾਈ ਨੇ ਦੱਸਿਆ ਵੀ ਅੱਠ ਸੌ ਛੱਬੀ ਦਾ ਜਿਹੜਾ ਝਾੜ ਆਉਣ ਦੀ ਉਮੀਦ ਹੈਗੀ, ਵਧੀਆ ਝਾੜ ਆਉਣ ਦੀ, ਕਿਉਂਕਿ ਜਿਹੜੀ ਇਹਦੀ ਮੱਖੀ ਹੈਗੀ ਉਹਦੀ ਮੱਖੀ ਦੇ ਵਿੱਚ ਕਹਿੰਦੇ ਦਾਣੇ ਵੱਧ ਨੇ, ਬੱਲੀ ਮੋਟੀ ਹੈਗੀ। ਬਾਕੀ ਦੇਖਦੇ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਨੂੰ ਪਤਾ ਲੱਗ ਜੂ ਵੀ ਝਾੜ ਕਿੰਨਾ ਰਹਿਣਾ ਇਹਦਾ, ਤੇ ਆਪਾਂ ਫੇਰ ਵੀਡੀਓ ਬਣਾਵਾਂਗੇ ਬਾਈ ਨਾਲ ਅੱਠ ਸੌ ਛੱਬੀ ਦੀ, ਜਿਹਦਾ ਬਹੁਤ ਸਾਰਾ ਜਿਵੇਂ ਕਹਿੰਦੇ ਵੀਡੀਓ ਵੀ ਦੇਖੀਆਂ ਸੀ ਆਪਾਂ, ਵੀਡੀਓ ਬਣਾਈਆਂ ਵੀ ਅੱਠ ਸੌ ਛੱਬੀ ਦੀਆਂ ਲਾਈਨਾਂ ਵੀ ਦਿਖਾਈਆਂ ਸੀ ਤੁਹਾਨੂੰ ਯੂਨੀਵਰਸਿਟੀ ਤੇ। ਤੇ ਦੋਸਤੋ ਵੀਡੀਓ ਨੂੰ ਤੁਸੀਂ ਨੇ ਸ਼ੇਅਰ ਕਰਨਾ, ਕਿਉਂਕਿ ਆਪਣੇ ਜਿਹੜੇ ਨਵੇਂ ਨੌਜਵਾਨ ਨੇ, ਨਵੀਂ ਜਨਰੇਸ਼ਨ ਆ, ਨਵੀਂ ਪੀੜ੍ਹੀ ਹੈ, ਉਹ ਇੱਕ ਆਪਦੀ ਫਸਲਾਂ ਤੇ ਮਤਲਬ ਕਿ ਹੁਣ ਆਪਣੀ ਕੰਮ ਆ ਜਿਹੜਾ ਉਹ ਸਟਾਰਟ ਕਰ ਰਹੇ ਆ, ਕੋਈ ਬੀਆਂ ਦਾ ਕੰਮ ਸਟਾਰਟ ਕਰ ਰਿਹਾ, ਕੋਈ ਆਟੇ ਦਾ ਕੰਮ ਸਟਾਰਟ ਕਰ ਰਿਹਾ, ਉਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀਡੀਓ ਦੇਵਾਂਗੇ। ਤੇ ਇਹ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਕਿ ਇਹਨਾਂ ਦਾ ਹੌਸਲਾ ਹੋਰ ਵੱਧ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖੇਤੀ ਹੈ ਜਿਹੜੀ ਉਹ ਬਿਹਤਰ ਵਧੀਆ ਲੈ ਕੇ ਆਵੇ। ਕਿਉਂਕਿ ਆਪਾਂ ਪਿਛਲੀ ਵੀਡੀਓ ਪਾਈ ਸੀ, ਇੱਕ ਭਰਾ ਆਪਣਾ ਆਰਗੈਨਿਕ ਖੇਤੀ ਕਰ ਰਿਹਾ, ਉਹਦੀ ਵੀਡੀਓ ਅਸੀਂ ਨੇ ਬਹੁਤ ਵਧੀਆ ਸਪੋਰਟ ਕਰਿਆ ਹੈਗਾ, ਬਹੁਤ ਵਧੀਆ ਪਿਆਰ ਦਿੱਤਾ ਹੈਗਾ। ਤੇ ਇਸੇ ਤਰ੍ਹਾਂ ਆਪਾਂ ਨਵੇਂ ਨੌਜਵਾਨਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਕੋਈ ਵੀ ਨੌਜਵਾਨ ਕਿਸੇ ਵੀ ਪੱਧਰ ਤੇ ਕੁਝ ਵੀ ਕਰ ਰਿਹਾ ਹੈਗਾ ਤਾਂ ਉਹ ਵੀਡੀਓ ਬਈ ਦੇਖ ਕੇ ਵੀ ਸ਼ੇਅਰ ਕਰਿਓ, ਤੇ ਆਪਣਾ ਕੰਟੈਕਟ ਨੰਬਰ ਆਪਣੇ ਪੇਜ ਤੇ ਦਿੱਤਾ ਹੋਇਆ, ਤਾਂ ਵੀਡੀਓ ਜੇ ਕਿਸੇ ਬਾਈ ਨੇ ਬਣਵਾਉਣੀ ਆ ਆਪਣੇ ਤਾਂ ਵੀਡੀਓ ਆਪਾਂ ਬਣਾ ਕੇ ਆਵਾਂਗੇ, ਉਹਦੀ ਐਡ ਵੀ ਫ੍ਰੀ ਕਰਾਂਗੇ। ਜਿਹੜਾ ਵੀ ਨੌਜਵਾਨ ਕੋਈ ਵੀ ਕਿਤੇ ਵੀ ਕਿਸੇ ਵੀ ਫੀਲਡ 'ਚ ਕੋਈ ਵੀ ਕੰਮ ਕਰ ਰਿਹਾ ਹੈਗਾ ਤਾਂ ਆਪਾਂ ਉਹਦੀ ਵੀਡੀਓ ਫ੍ਰੀ ਬਣਾ ਕੇ ਆਵਾਂਗੇ, ਕੋਈ ਐਡ ਦਾ ਕੋਈ ਕੁਛ ਨਹੀਂ, ਕਿਸੇ ਵੀ ਤਰ੍ਹਾਂ ਦਾ ਕੋਈ ਮਤਲਬ ਕਿ ਉਹਨਾਂ ਤੋਂ ਕੋਈ ਚਾਰਜ ਵਗੈਰਾ ਜਾਂ ਖਰਚਾ ਵਗੈਰਾ ਨਹੀਂ ਲਿੱਤਾ ਜਾਊਗਾ। ਤੇ ਧੰਨਵਾਦ ਦੋਸਤੋ, ਵੀਡੀਓ ਨੂੰ ਕਰਿਓ ਸ਼ੇਅਰ। ਧੰਨਵਾਦ ਜੀ ਸਾਰਿਆਂ ਦਾ, ਧੰਨਵਾਦ ਜੀ।
ਧੰਨਵਾਦ ਬਾਈ।